ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਗੱਲ ਕਰਨਾ ਚਾਹੁੰਦੀ ਹਾਂ ਕਿ ਕੇਂਦਰ ਸਰਕਾਰ ਨੇ ਜੋ ਬਜਟ ਪੇਸ਼ ਕੀਤਾ ਹੈ, ਉਸ ਬਜਟ ਦੇ ਵਿੱਚ ਆਂਗਣਵਾੜੀ ਵਰਕਰ ਹੈਲਪਰ ਜਾਂ ਆਸ਼ਾ ਵਰਕਰ ਜਾਂ mid day meal worker, scheme worker, ਜਿਹੜੇ ਸਕੀਮ 'ਚ ਕੰਮ ਕਰਦੇ ਆ, ਉਹਨਾਂ ਲਈ ਕੁਝ ਵੀ ਨਹੀਂ ਹੈਗਾ। ਬੇਸ਼ੱਕ ਕਿਸੇ ਵਰਗ ਲਈ ਕੁਝ ਨਹੀਂ ਹੈਗਾ, ਨਾ ਕਿਸਾਨ ਲਈ, ਨਾ ਮਜ਼ਦੂਰ ਲਈ। ਪਰ ਮੈਂ ਆਂਗਣਵਾੜੀ ਵਰਕਰ ਹੈਲਪਰ ਦੀ ਗੱਲ ਕਰਨਾ ਚਾਹੁੰਦੀ ਹਾਂ ਕਿ ਪਿਛਲੇ 12 ਸਾਲਾਂ ਵਿੱਚ ਮਹਿੰਗਾਈ ਕਿੱਥੇ ਦੀ ਕਿੱਥੇ ਚਲੀ ਗਈ ਹੈ, ਪਰ ਸਰਕਾਰ ਨੇ ਸਿਰਫ ਇੱਕ ਵਾਰ 8 ਸਾਲ ਪਹਿਲਾਂ 1500 ਰੁਪਇਆ ਵਰਕਰ ਦਾ, 750 ਹੈਲਪਰ ਦਾ ਮਾਣ ਭੱਤਾ ਵਧਾਇਆ। ਤੇ ਦੇਖੋ, ਕੀ ਉਹ 1500 ਰੁਪਇਆ ਨਿਆਂ ਹੈਗਾ ਆਂਗਣਵਾੜੀ ਵਰਕਰ ਹੈਲਪਰ ਨਾਲ? ਕੀ ਉਹ 750 ਰੁਪਇਆ ਨਿਆਂ ਹੈਗਾ ਹੈਲਪਰ ਦੇ ਨਾਲ, ਕਿ ਜਿਹੜਾ ਤੁਸੀਂ ਇੰਨਾ ਘੱਟ ਮਾਣ ਭੱਤੇ 'ਚ ਵਾਧਾ ਕੀਤਾ, 1500 ਰੁਪਇਆ ਵਰਕਰ ਦਾ ਵਧਾਇਆ, 750 ਹੈਲਪਰ ਦਾ ਵਧਾਇਆ, ਤੇ ਉਹ ਨਿਆਂਯੋਗ ਨਹੀਂ ਹੈਗਾ? ਮਹਿੰਗਾਈ ਕਿੱਥੇ ਦੀ ਕਿੱਥੇ ਚਲੀ ਗਈ ਹੈ, ਪਰ ਸਰਕਾਰ ਨੇ ਨਾਂ ਤੱਕ ਨਹੀਂ ਲਿਆ ਆਂਗਣਵਾੜੀ ਵਰਕਰ ਹੈਲਪਰ ਦਾ ਇਸ ਬਜਟ ਦੇ ਵਿੱਚ, ਨਾ ਦੂਜੀਆਂ ਸਕੀਮ ਵਰਕਰ ਦਾ। ਲੱਖਾਂ ਔਰਤਾਂ ਕੰਮ ਕਰਦੀਆਂ ਇਸ ਸਕੀਮ ਦੇ ਵਿੱਚ, ਪਰ ਸਰਕਾਰ ਦੇ ਏਜੰਡੇ ਤੇ ਔਰਤਾਂ ਨਹੀਂ ਹੈਗੀਆਂ। ਸਰਕਾਰ ਦੇ ਏਜੰਡੇ ਤੇ ਤਾਂ ਪੂਰੇ ਦੇਸ਼ ਦੇ ਲੋਕ ਨਹੀਂ ਹੈਗੇ। ਸਰਕਾਰ ਦੇ ਏਜੰਡੇ ਤੇ ਸਿਰਫ ਕਾਰਪੋਰੇਟ ਆ, ਜਿਨ੍ਹਾਂ ਦੇ ਉਹ ਕਰਜ਼ੇ ਮਾਫ ਕਰਦੇ ਆ, ਜਿਨ੍ਹਾਂ ਤੋਂ ਫੰਡ ਲੈਂਦੇ ਆ, ਆਪਦੀ ਪਾਰਟੀ ਵਾਸਤੇ ਪੈਸੇ ਇਕੱਠੇ ਕਰਦੇ ਆ, ਫਿਰ ਲੋਕਾਂ ਕੋਲੋਂ ਵੋਟਾਂ ਇਕੱਠੀਆਂ ਕਰਦੇ ਆ। ਸੋ ਸਰਕਾਰ ਦੇ ਏਜੰਡੇ ਤੇ ਉਹੀ ਲੋਕ ਹੈਗੇ ਆ ਜਿਹੜੇ ਇਹਨਾਂ ਨੂੰ ਫੰਡ ਦਿੰਦੇ ਆ, ਫਿਰ ਇਹ ਉਹਨਾਂ ਨੂੰ ਦਿੰਦੇ ਆ। ਸੋ ਆਮ ਜਿਹੜਾ ਨਾ ਆਂਗਣਵਾੜੀ ਵਰਕਰ ਹੈ ਇਹਨਾਂ ਦੇ ਏਜੰਡੇ ਤੇ, ਨਾ ਇਹਨਾਂ ਦੇ ਏਜੰਡੇ ਤੇ ਮਜ਼ਦੂਰ ਹੈ। ਐਜੂਕੇਸ਼ਨ ਦਾ ਬਜਟ ਵੀ ਇਹਨਾਂ ਨੇ ਘੱਟ ਕਰਤਾ, ਖੇਤੀਬਾੜੀ ਦਾ ਬਜਟ ਵੀ ਘੱਟ ਕਰਤਾ, ਜਿਹੜਾ ਹੈਲਥ ਦਾ ਬਜਟ ਆ ਉਹ ਵੀ ਘੱਟ ਕਰਤਾ, ਜਿਹੜਾ ਦੂਸਰਾ ਹੈਗਾ ਸਮਾਜਿਕ ਸੁਰੱਖਿਆ ਦਾ ਬਜਟ ਜਿਹਦੇ ਚ ICDS ਆਉਂਦਾ, ਉਹ ਵੀ ਘੱਟ ਕਰਤਾ। ਸੋ ਇਹ ਬਹੁਤ ਹੀ ਦੁੱਖ ਤੇ ਸ਼ਰਮ ਦੀ ਗੱਲ ਹੈ ਸਰਕਾਰ ਵਾਸਤੇ ਕਿ ਇਹਨਾਂ ਦੇ ਏਜੰਡੇ ਦੇ ਵਿੱਚ ਆਮ ਲੋਕ ਨਹੀਂ ਹੈਗੇ। ਤੇ ਮੈਂ ਇਹਦੀ ਸਖਤ ਨਿਖੇਧੀ ਕਰਦੀ ਹਾਂ ਤੇ ਸਾਰੀਆਂ ਆਂਗਣਵਾੜੀ ਵਰਕਰ, ਹੈਲਪਰ, ਕਿਸਾਨ, ਮਜ਼ਦੂਰ ਸਾਰਿਆਂ ਨੂੰ ਆਹਵਾਨ ਕਰਦੀ ਹਾਂ ਕਿ ਇਹੋ ਜਿਹੀ ਸਰਕਾਰ ਦਾ ਵਿਰੋਧ ਕਰੋ, ਇਹੋ ਜਿਹੀ ਸਰਕਾਰ ਨੂੰ ਚਲਦਾ ਕਰੋ, ਜਿਹੜੇ ਕਦੇ ਜਾਤ ਦੇ ਨਾਂ ਤੇ, ਕਦੇ ਧਰਮ ਦੇ ਨਾਂ ਤੇ ਪਾੜੇ ਪਾ ਕੇ ਲੋਕਾਂ ਦੀਆਂ ਵੋਟਾਂ ਮੰਗਦੇ ਆ। ਹੁਣ ਇਹਨਾਂ ਨੇ ਮਜ਼ਦੂਰਾਂ ਦੀ ਸਕੀਮ ਮਨਰੇਗਾ ਤਾਂ ਬੰਦ ਕਰਤੀ, ਪਰ ਉਹ ਕਹਿੰਦੇ ਕਿ ਅਸੀਂ ਮਜ਼ਦੂਰ ਹਿਤੈਸ਼ੀ ਆ। ਸੋ ਇਹੋ ਜਿਹੇ ਲੋਕਾਂ ਦਾ ਸਾਨੂੰ ਮੂਲ ਪਛਾਣਨਾ ਚਾਹੀਦਾ, ਇਹੋ ਜਿਹੇ ਲੋਕਾਂ ਦਾ ਅਸਲ ਚਿਹਰਾ ਪਛਾਣ ਕੇ ਇਹਨਾਂ ਨੂੰ ਚਲਦੇ ਕਰਨਾ ਚਾਹੀਦਾ।